ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤਿਆਰ ਵਿਆਰ ਹੋ ਕੇ ਚੱਲੇ ਆਂ ਇੰਦਗੜ ਬੱਕਰਾ ਮੰਡੀ ਤੇ ਤੇ ਆਜੋ ਚਲੋ ਤੁਹਾਨੂੰ ਚੈੱਕ ਕਰਾਉਂਦੇ ਹਾਂ ਇੰਦਗੜ ਬੱਕਰਾ ਮੰਡੀ ਦਾ ਵਿਊ। ਤੇ ਆਹ ਦੇਖੋ ਜੀ, ਚੈੱਕ ਕਰ ਸਕਦੇ ਹੋ, ਆਪਾਂ ਪਹੁੰਚ ਚੁੱਕੇ ਹਾਂ ਇੰਦਗੜ ਬੱਕਰਾ ਮੰਡੀ ਤੇ। ਆਹ ਚੈੱਕ ਕਰ ਸਕਦੇ ਹੋ, ਬਾਪੂ ਦੀਆਂ ਗਾਨੀਆਂ ਗੁੰਨੀਆਂ ਸਜਾ ਕੇ ਰੱਖੀਆਂ, ਟੱਲੀਆਂ ਟੁੱਲੀਆਂ ਐਨ ਰੱਸੇ ਰੁੱਸੇ ਸਜਾ ਕੇ ਰੱਖਿਆ। ਤੇ ਆਪਾਂ ਸਮਾਨ ਪੁੱਛਿਆ ਸੀ ਬਾਪੂ ਤੋਂ, ਮਿਲਿਆ ਨਹੀਂ, ਤੇ ਆਪਾਂ ਕਿਹਾ ਚਲੋ ਗਾਂਹ ਤੋਂ ਲੈਂਦੇ ਹਾਂ। ਤੇ ਆਹ ਚੈੱਕ ਕਰ ਸਕਦੇ ਹੋ ਤੁਸੀਂ ਵਿਊ, ਦੇਖੋ ਕਿੰਨਾ ਇਕੱਠ ਹੈ। ਜਿਹੜੇ ਮੇਰੇ ਵੀਰ ਬੱਕਰੀ ਪਾਲਕ ਵੀਰ, ਭੇਡ ਪਾਲਕ ਵੀਰ ਨਹੀਂ ਆਉਂਦੇ, ਜਿਨ੍ਹਾਂ ਨੂੰ ਇਹ ਬ ਮੰਡੀ ਬਾਰੇ ਨਹੀਂ ਪਤਾ, ਮੇਲੇ ਬਾਰੇ ਨਹੀਂ ਪਤਾ, ਉਹ ਵੀਡੀਓ ਇੱਕ ਵਾਰੀ ਜ਼ਰੂਰ ਦੇਖਣ, ਸਿਰੇ ਤੋਂ ਸਿਰੇ ਤਾਈਂ ਵੀਡੀਓ ਜ਼ਰੂਰ ਦੇਖਣ। ਅਤੇ ਇਹ ਪ ਬੱਕਰਾ ਮੰਡੀ ਬਹੁਤ ਭਾਰੀ ਮੇਲਾ ਹੁੰਦਾ ਅਤੇ ਭੇਡਾਂ ਭੂਡਾਂ ਬਹੁਤ ਆਉਂਦੀਆਂ। ਜਿਨ੍ਹਾਂ ਨੇ ਪਸ਼ੂ ਵੇਚਣੇ ਅਤੇ ਖਰੀਦਣੇ ਹੁੰਦੇ ਆ, ਉਹ ਜ਼ਰੂਰ ਮੰਡੀ 'ਤੇ ਆਇਓ। ਅਤੇ ਆਹ ਚੈੱਕ ਕਰ ਸਕਦੇ ਹੋ ਤੁਸੀਂ ਇਕੱਠ। ਇਹ ਆਪਾਂ ਜਿੱਥੇ ਬੱਕਰੀਆਂ ਦੀ ਐਂਟਰੀ ਹੁੰਦੀ ਆ, ਜਿੱਥੋਂ ਸ਼ੁਰੂ ਸ਼ੁਰੂਆਤ ਹੁੰਦੀ ਆ, ਉੱਥੋਂ ਉੱਥੋਂ ਦੀ ਵੀਡੀਓ ਬਣਾਈ ਆ, ਆਪਾਂ ਅੱਗੇ ਵੀਡੀਓ ਨਹੀਂ ਬਣਾਈ। ਅਤੇ ਆਹ ਚੈੱਕ ਕਰ ਸਕਦੇ ਹੋ ਤੁਸੀਂ ਇਕੱਠ। ਤਾਂ ਦੇਖੋ ਗਾਨੀਆਂ ਗੁਨੀਆਂ, ਡਾਂਗਾ ਡੂੰਗਾ ਲੋਕਾਂ ਦੀਆਂ ਸਜਾ ਕੇ ਰੱਖੀਆਂ ਹੋਈਆਂ। ਅਤੇ ਆਹ ਚੈੱਕ ਕਰੋ ਇਕੱਠ ਤੁਸੀਂ ਵੀਰੇ, ਚੈੱਕ ਕਰੋ। ਤਾਂ ਧੰਨਵਾਦ ਵੀਰੋ ਤੁਹਾਡਾ ਵੀਡੀਓ ਦੇਖਣ ਲਈ, ਮੰਡੀ 'ਤੇ ਜ਼ਰੂਰ ਆਇਓ।